ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਸਭ ਤੋਂ ਪਹਿਲਾਂ ਐਡਰੈਸ ਕਰ ਲਓ ਸੱਜਣੋ ਨੋਟ, ਤੇ ਕਿਤੇ ਹੋ ਨਾ ਜਾਇਓ ਤੁਸੀਂ ਲੇਟ, ਕਿਉਂਕਿ ਨਗੀਨੇ ਬੜੇ ਅੱਜ ਟੌਪ ਦੇ ਦਿਖਾਉਣੇ ਆ ਤੁਹਾਨੂੰ। ਇੱਕ ਬੱਗੀ ਮੁੱਛ ਤੇ ਟੇਢਾ ਕੱਟ, ਤੇ ਜਿਨ੍ਹਾਂ ਉੱਤੇ ਰਹਿੰਦੀ ਆ ਮਿੱਤਰੋ ਸਾਰਿਆਂ ਦੀ ਅੱਖ, ਤੇ ਅੱਜ ਆਪਣੇ ਫਾਰਮ ਤੇ ਪੈਣੀ ਆ ਪੂਰੀ ਧੱਕ। ਤੇ ਮਿੱਤਰੋ ਹੁਣ ਕਰਿਓ ਦੋਵੇਂ ਦੋਵਾਂ ਦੀ ਤੁਸੀਂ ਆਪਣੀ ਨਿਰਖ ਪਰਖ। ਇਧਰਲੇ ਪਾਸੇ ਟੇਢੇ ਕੱਟ ਦੀ ਕੱਟੀ ਆ ਦੋਸਤੋ, ਤੇ ਇਧਰਲੇ ਪਾਸੇ ਬੱਗੀ ਮੁੱਛ ਦਾ ਜਿਹੜਾ ਨਗੀਨਾ ਪਿਸਟਲ ਸਾਹਨ ਦਾ ਵਾ, ਕਿਉਂਕਿ ਇਹਨੂੰ ਇੱਕ ਰੱਬ ਨੇ ਵੱਖਰੀ ਵਿਸ਼ੇਸ਼ਤਾ ਦਿੱਤੀ ਆ, ਕਿਉਂਕਿ ਹਰ ਇੱਕ ਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਰਹਿੰਦੀ, ਪਰ ਇਹਦੇ ਵਿੱਚ ਸਾਰੇ ਹੀ ਬਰੀਕੀਆਂ ਵਾ। ਜੇ ਇਹਦੇ ਅਡਰ ਦੀ ਗੱਲ ਕਰੀਏ, ਉਹ ਵੀ ਟੌਪ ਦੇ ਜਾਇਜ਼ ਮਾਰਕਿੰਗ ਆ। ਜੇ ਇਹਦੀ ਮਿਲਕ ਵੇਨ ਦੀ ਗੱਲ ਕਰਾਂ ਤਾਂ ਦੋਸਤੋ ਇੱਥੋਂ ਤੁਸੀਂ ਦੇਖ ਸਕਦੇ ਜਿਹੜੀਆਂ ਦੁੱਧ ਵਾਲੀਆਂ ਨਾੜਾਂ ਦੋਨੋਂ ਪਾਸੇ ਬਿਲਕੁਲ ਬਰੀਕ, ਸਕਿਨ ਦੀ ਇੰਨੀ ਕੁ ਪਤਲੀ ਆ ਦੋਸਤੋ ਕਿ ਜਿਵੇਂ ਲਿਫਾਫਾ ਪੋਲੀਥੀਨ ਹੁੰਦਾ, ਇਦਾਂ ਦੀ ਸਕਿਨ ਲੱਗੀ ਹੋਈ ਆ ਇਹਦੇ। ਇਹ ਨਹੀਂ ਇੱਕ ਜਗ੍ਹਾ ਜਿੱਥੋਂ ਮਰਜ਼ੀ ਤੁਸੀਂ ਫੜ ਲਓ, ਰੁੱਗ ਬਾਹਰ ਨੂੰ ਆ ਜਾਂਦਾ ਕਰਮ ਵਾਲੀ ਦੇ। ਬਿਲਕੁਲ ਨੀਲੀ ਰਾਵੀ ਵਾਲੀ ਅੱਖ ਲੱਗੀ ਆ, ਤੁਸੀਂ ਦੇਖ ਸਕਦੇ ਆ। ਜ਼ੁਬਾਨ ਗੁਲਾਬੀ ਆ ਦੋਸਤੋ, ਬੱਗੀ ਮੁੱਛ ਆ, ਤੇ ਇਹ ਸਿੰਗ ਜਿਹੜੇ ਆ ਬਿਲਕੁਲ ਮੱਥੇ ਤੋਂ ਕੁੰਡੇ ਤੇ ਮੱਥੇ ਤੋਂ ਥੱਲੇ ਨੀਵੇਂ ਰੱਖੂਗੀ। ਉਵੇਂ ਮੱਥੇ 'ਚ ਡੂੰਘ ਜਿਹੜਾ ਪੈਂਦਾ ਦੇਖ ਸਕਦੇ ਆ, ਉਵੇਂ ਫੁੱਲ ਉੱਪਰ ਉੱਭਰਦਾ। ਜਿਹੜੀਆਂ ਬਰੀਕੀਆਂ ਵਾ ਦੋਸਤੋ ਉਹ ਸਾਹਮਣੇ ਆ ਤੁਹਾਡੇ। ਬਾਕੀ ਬਿਲਕੁਲ ਅੱਧਿਓਂ ਜ਼ਿਆਦੀ ਜਿਹੜੀ ਪੂਛ ਵਾਈਟ ਤੇ ਪੂਛ ਭਲਾ ਦੀ ਚਾਰ ਵਲ ਮਾਰ ਲਓ। ਆਹ ਦੇਖੋ ਮੈਂ ਹੱਥ ਤੇ ਵਲੇਟ ਕੀ, ਜੇ ਹੱਡੀ ਹੁੰਦੀ ਤੇ ਇਹਨੇ ਬੁੜਕ ਕੇ ਖੁਰਲੀ 'ਚ ਵੱਜਣਾ ਸੀ। ਬਿਲਕੁਲ ਬਰੀਕ ਤੇ ਅਡਰ ਦੀ ਇੰਨੀ ਕੁ ਸਾਫ਼ ਕਿ ਦੋਸਤੋ ਆਹ ਦੇਖੋ ਇੱਕ ਪਾਸੇ ਚੰਨ ਵੀ ਉਦਾਂ ਹੀ ਵਾਈਟ ਵਗਿਆ, ਇੱਧਰ ਚੰਨ ਨੂੰ ਆ ਪੁੱਤ ਓਏ। ਆਹ ਦੇਖੋ ਇਹਦਾ ਅਡਰ, ਉਵੇਂ ਇੱਧਰਲੇ ਪਾਸੇ ਵਾਈਟ, ਉਹ ਦੇਖੋ ਨਿਸ਼ਾਨ ਜਿਹੜਾ ਜਦੋਂ ਇਹ ਤਿਆਰ ਹੋਊਗੀ, ਪਹਿਲਣ ਝੋਟੀ ਤਿਆਰ ਹੋਊਗੀ ਤਾਂ ਦੋਸਤੋ ਇੱਕ ਵੱਖਰੀ ਇਹਦੀ ਵਿਸ਼ੇਸ਼ਤਾ ਹੋਊਗੀ, ਕਿਉਂਕਿ ਇਹ ਜਿਹੜਾ ਚੰਨ ਆ, ਜਿੱਦਾਂ ਅੰਕਲ ਪੱਪੂ ਸੱਤੂ ਕਹਿੰਦੇ ਹੁੰਦੇ ਆ ਕਿ ਅਡਰ ਉੱਪਰ ਸਾਡੇ ਪੁਰਾਣੇ ਜਿਹੜੇ ਬਲੱਡ ਦੀਆਂ ਝੋਟੀਆਂ ਮੱਝਾਂ ਹੁੰਦੀਆਂ ਸੀ ਉਹਨਾਂ ਦੇ ਆ ਜਾਂਦਾ ਸੀ। ਤੇ ਜਿਹੜਾ ਦੋਸਤੋ ਪਿਸਟਲ ਸਾਹਣ ਆ, ਇਹ ਵੀ ਇੱਕ ਪੁਰਾਣੀ ਬਲੱਡ ਲਾਈਨ ਦਾ ਸਾਹਣ ਆ। ਬਸਤੀ ਸੁਣਨ ਵਾਲਿਆਂ ਦੇ ਘਰ ਇਹਦਾ ਜੰਪਲ ਆ ਤੇ ਇਹ ਲੰਡੇ ਦਾ ਦੋਸਤੋ ਜਿਹੜਾ ਪੁੱਤ ਆ, ਤੁਸੀਂ ਦੇਖ ਸਕਦੇ ਆ। ਇੱਧਰ ਝੋਟੀ ਜਿਹੜੀ ਬਿਲਕੁਲ ਇਹਦੀ ਸ਼ਾਹੀ ਵੀ ਤੁਸੀਂ ਨੋਟ ਕਰੋਗੇ ਨਾ ਦੋਸਤੋ, ਬਿਲਕੁਲ ਕਾਲੀ ਰੰਗ ਦੀ ਸ਼ਾਹੀ ਆ ਤੇ ਵਾਈਟ ਨਿਸ਼ਾਨ ਜਿਹੜੇ ਅਗਲੇ ਪੈਰਾਂ ਤੇ ਵੀ ਹੈਗੇ ਆ ਦੋਸਤੋ, ਆ ਕਰਿਓ ਚੈੱਕ, ਦੋਨੋਂ ਪੈਰਾਂ ਤੇ ਵਾਈਟ ਨਿਸ਼ਾਨ ਅਗਲੇ ਪਾਸੇ ਤੇ ਜ਼ੁਬਾਨ ਗੁਲਾਬੀ। ਤੇ ਜਿਨ੍ਹਾਂ ਨੇ ਤਾਂ ਕੰਪੀਟੀਸ਼ਨਾਂ ਦੇ ਵਿੱਚ ਐਤਕੀ ਵੇਖੀਆਂ ਪਿਸਟਲ ਪਿਸਟਲ ਕਰਾਤੀ ਆ ਪਿਸਟਲ ਨੇ ਮੇਲਿਆਂ 'ਚ ਵੀ, ਤੇ ਮੇਰੇ ਹਿਸਾਬ ਨਾਲ ਬਾਈ ਗੋਰੇ ਦਾ ਸੀਮਨ ਨਹੀਂ ਪੂਰਾ ਆਉਣਾ ਜਿੰਨੀ ਐਤਕੀ ਡਿਮਾਂਡ ਸੀਗੀ। ਬਾਕੀ ਦੋਸਤੋ ਜਿਹੜਾ ਵੀ ਇਹ ਲੈ ਜੂ ਸੱਜਣ, ਕਿਉਂਕਿ ਮੈਂ ਪਿੱਛੇ ਮੱਲੀਆਂ ਪਿੰਡ ਦੇ ਵਿੱਚ ਵੀ ਗਿਆ ਸੀ ਜਿੱਥੋਂ ਪਿਸਟਲ ਸਾਹਣ ਆਇਆ ਸੀ ਗੁੱਜਰਾਂ ਕੋਲੋਂ, ਤਾਂ ਉੱਥੇ ਮੈਂ ਜਦੋਂ ਦੇਖਿਆ ਤਾਂ ਇਹਦੀਆਂ ਝੋਟੀਆਂ ਜਦੋਂ ਜਾ ਕੇ ਦੇਖੀਆਂ ਜਿਹੜੀਆਂ ਪਹਿਲਾਂ ਸੂਣ ਵਾਲੀਆਂ ਸੀਗੀਆਂ, ਪਰ ਝੋਟੀਆਂ ਸੀ ਕਿਹੜੀਆਂ ਗੱਲਾਂ, ਉਹਨਾਂ ਦਾ ਅਡਰ ਦੇਖ ਕੇ ਰੂਹ ਖੁਸ਼ ਹੁੰਦੀ ਸੀ, ਕਿਉਂਕਿ ਉਹਦਾ ਜਿਹੜਾ ਅਡਰ ਸੀ ਬਿਲਕੁਲ ਮੁੱਠੀ ਵਾਲਾ ਥਣ ਤੇ ਟੌਪ ਦੀ ਮੰਨ ਲਓ ਜਿਹੜੀ ਬਰੀਕੀ ਉਹਨਾਂ ਦੇ ਵਿੱਚ ਸੀਗੀ। ਤਾਂ ਉਹ ਝੋਟੀਆਂ ਮੇਰੇ ਹਿਸਾਬ ਨਾਲ ਬਾਈ ਗੁੱਜਰਾਂ ਦੀ ਸੇਵਾ ਤੇ ਵੀ ਉਹਨਾਂ ਝੋਟੀਆਂ ਨੇ ਪਹਿਲਾਂ ਨੇ ਦਸ ਦਸ ਗਿਆਰਾਂ ਗਿਆਰਾਂ ਕਿਲੋ ਦੁੱਧ ਦਿੱਤਾ। ਤੇ ਜੇ ਚੰਗਾ ਵੀਰ ਕੋਈ ਇਹ ਇਹਨੂੰ ਫਾਰਮ ਵਾਲਾ ਸੇਵਾ ਇਹਦੀ ਕਰ ਲਵੇ ਜਾ ਕੇ, ਤਾਂ ਮੇਰੇ ਹਿਸਾਬ ਨਾਲ ਇਹ ਵੀ ਬਾਰਾਂ ਤੇਰਾਂ ਕਿਲੋ ਤੋਂ ਦੁੱਧ ਨਹੀਂ ਟੁੱਟਦਾ। ਇਹਦੀ ਆਪਣੇ ਤੋਂ ਗਾਰੰਟੀ ਵੀ ਭਲਾ ਲੈ ਲੇ, ਕਿਉਂਕਿ ਪਿਸਟਲ ਦੇ ਬੱਚਿਆਂ ਥੱਲੇ ਦੁੱਧ ਹੈਗਾ ਦੋਸਤੋ। ਕਿਉਂਕਿ ਅੰਕਲ ਰਸਾਲ ਸਿੰਘ ਦਿਓਲ ਵੀ ਜਿਹੜਾ ਮੰਨ ਲਓ ਮੰਨ ਲਓ ਚੰਗਾ ਸੀਮਨ ਵਰਤਦੇ ਆ, ਤੇ ਉਹਨਾਂ ਨੇ ਵੀ ਇੱਕ ਦੋ ਬੱਚੇ ਪਿਸਟਲ ਦੇ ਮੱਝਾਂ ਤੋਂ ਲਏ ਆ, ਕਿਉਂਕਿ ਚੰਗੀ ਚੀਜ਼ ਦਾ ਚੰਗਾ ਰਿਜ਼ਲਟ ਹੀ ਹੁੰਦਾ ਦੋਸਤੋ। ਤੇ ਇਸ ਤੋਂ ਅੱਗੇ ਜਿਹੜੀ ਦੋ ਨੰਬਰ ਤੇ ਟੇਡਾ ਕੱਟ ਤੁਹਾਨੂੰ ਮੈਂ ਦਿਖਾਉਣ ਲੱਗਾ, ਇਹਦੇ ਪਹਿਲਾਂ ਅਡਰ ਤੇ ਕਰ ਲਿਓ, ਮਾੜੀ ਜੀ ਝਾਤ ਮਾਰ ਲਿਓ। ਇਹ ਅਡਰ ਨਹੀਂ ਦੋਸਤੋ ਦੁੱਧ ਵਾਲਾ ਗੁੱਲ ਲੱਭਣਾ, ਬਾਕੀ ਤਾਂ ਦੁਨੀਆ ਦਾ ਸਾਰੇ ਪਾਸੇ ਭੱਜੀ ਫਿਰਦੀ ਆ। ਬਾਕੀ ਟੇਡਾ ਕੱਟ ਤੇ ਮਣਕਣੀ ਅੱਖ ਦੇ ਜਿਹੜੇ ਸ਼ੌਂਕੀ ਆ ਉਹੀ ਇਹਨੂੰ ਲੈਣਗੇ, ਤੇ ਇਹ ਝੋਟੀ ਦੱਸੂਗੀ ਕਿ ਮੈਂ ਕਿਹੜੇ ਲਾਣੇ ਘਰਾਣੇ ਚ ਜਦੋਂ ਤਿਆਰ ਹੋਊਗੀ ਨਾ, ਕਿਉਂਕਿ ਇਹਦੇ ਵਿੱਚ ਵੀ ਦੋਸਤੋ ਜਿਹੜੀ ਬਰੀਕੀ ਆ, ਆਹ ਦੇਖੋ ਜਿਵੇਂ ਪਿਸਟਲ ਵਾਲੀ ਆ ਉਹਦੇ ਨਾਲੋਂ ਵੀ ਇਹ ਉੱਪਰ ਹੋਊਗੀ ਇੱਕ ਅੱਧਾ ਇੰਚ, ਕਿਉਂਕਿ ਇਹਦੇ 'ਚ ਵੀ ਨਜਾਇਜ਼ ਗੁਣ ਜ਼ਿਆਦੇ ਆ, ਕਿਉਂਕਿ ਮਾਂ ਵਾਲੇ ਪੱਖ ਤੋਂ ਬਾਹਲੀ ਜ਼ਿਆਦਾ ਚੰਗੀ ਆ। ਇਹਦੇ ਥੱਲੇ ਵੀ ਦੁੱਧ ਇਹਦੀ ਮਾਂ ਥੱਲੇ ਪੰਦਰਾਂ ਸੋਲਾਂ ਲੀਟਰ ਸੀਗਾ, ਤੇ ਇਹ ਬਿਲਕੁਲ ਬਰੀਕ ਪੂਛ ਦੀ ਆ, ਤੁਸੀਂ ਦੇਖ ਸਕਦੇ ਆ ਤਿੰਨ ਵਲ ਮਾਰਤੇ, ਜੇ ਹੱਡੀ ਹੁੰਦੀ ਇਹਨੇ ਵੀ ਜਾ ਕੇ ਖੁਰਲੀ 'ਚ ਵੱਜਣਾ ਸੀ। ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਬਰੀਕੀਆਂ ਤੁਹਾਨੂੰ ਤਾਂ ਨੋਟ ਕਰਾਈ ਦੀਆਂ, ਕਿਉਂਕਿ ਕਿਸਾਨ ਭਰਾਵੋ ਤੁਸੀਂ ਜਿਹੜੇ ਨੌਲੇਜ ਰੱਖਦੇ ਬਹੁਤ ਵਧੀਆ ਗੱਲ ਆ, ਜਿਹੜੇ ਨਵੇਂ ਜੁੜਦੇ ਮੇਰੇ ਨਾਲ ਮੇਰੇ ਭਰਾ, ਉਹਨਾਂ ਨੂੰ ਦੱਸਣ ਦਾ ਮੇਰਾ ਫਰਜ਼ ਆ। ਤੇ ਜਿਹੜਾ ਕੋਈ ਆਪਣੇ ਫਾਰਮ ਦੀ ਇਹ ਦੋਵੇਂ ਨਗੀਨੇ ਸ਼ਾਨ ਬਣਾਉਣੀ ਚਾਹੁੰਦਾ ਤਾਂ ਉਹ ਆਪਣੇ ਨਾਲ ਸੰਪਰਕ ਕਰ ਲਵੇ। ਮਿਲਕ ਵੇਨ ਦੋਸਤੋ ਇਹਦੇ ਵੀ ਉਹਦੇ ਨਾਲੋਂ ਵੀ ਜ਼ਿਆਦਾ ਪਤਲੀ ਆ, ਦੇਖੋ ਸਾਹਮਣੇ ਮਿਲਕ ਵੇਨ ਆ ਜਿਹੜੀ ਪਤਲੀ ਤੇ ਇੰਨੀ ਕੁ ਠੰਡੀ ਸੀਲ ਆ ਇਹ ਕਰਮਾਂ ਵਾਲੀ, ਪੂਛ ਚੱਕ ਕੇ ਖੜ ਜੂਗੀ ਜਦੋਂ ਮੰਨ ਲਓ ਇਹਦੇ ਪਿੰਡੇ ਤੇ ਹੱਥ ਫੇਰੀਏ। ਇਹ ਬਲੱਡ ਹੁੰਦਾ ਦੋਸਤੋ, ਬਲੱਡ ਰੁਪਈਆਂ ਨਾਲ ਵੀ ਨਹੀਂ ਛੇਤੀ ਮਿਲਦਾ, ਇਹ ਕਿਸਮਤ ਦੇ ਸੌਦੇ ਆ ਸਾਰੇ, ਕਿਸਮਤ ਨਾਲ ਹੀ ਚੰਗਾ ਪਸ਼ੂ ਮਿਲਦਾ, ਅਣਕੇ ਨਾਲ ਹੀ ਸਿਆਣੇ ਕਹਿੰਦੇ ਆ। ਤੇ ਜ਼ਬਾਨ ਇਹਦੀ ਵੀ ਗੁਲਾਬੀ ਤੇ ਧੌਣ ਬਿਲਕੁਲ ਬਰੀਕ, ਦੁੱਧ ਵਾਲੀਆਂ ਝੋਟੀਆਂ ਵਾ, ਜਿਹੜਾ ਵੀ ਲੈ ਗਿਆ ਦੋਸਤੋ ਯਾਦ ਕਰੂਗਾ। ਇਹ ਝੋਟੀਆਂ ਦੇ ਵਿੱਚ ਇੱਕ ਰੁਪਏ ਦਾ ਵੀ ਇੱਕ ਪਰਸੈਂਟ ਦਾ ਵੀ ਮੈਨੂੰ ਕੋਈ ਕਮੀ ਪੇਸ਼ੀ ਨਹੀਂ ਲੱਗੀ। ਬਾਕੀ ਜਾਇਜ਼ ਮਾਰਕਿੰਗ ਆ ਤੇ ਬਰੀਡਿੰਗ ਉੱਪਰ ਜਿਹੜੇ ਵੀਰ ਕੰਮ ਕਰਨ ਨੂੰ ਨਗੀਨੇ ਮੰਗਦੇ ਆ ਤਾਂ ਉਹ ਦੋਸਤੋ ਇਹਨਾਂ ਨੂੰ ਲਿਜਾ ਸਕਦੇ ਆ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।